ਜੀ ਕੀ ਨਾਮ ਭਾਈ ਮੇਰਾ ਨਾਮ ਜਗਜੀਤ ਸਿੰਘ ਬੱਤਰਾ ਫਲੈਕਸ ਪ੍ਰਿੰਟਿੰਗ ਹੁਸ਼ਿਆਰਪੁਰ ਤੋਂ ਜਿਹੜਾ ਮਲਾ ਹੈ ਇਹ ਹੈਗਾ ਭਾਈ ਗੋਬਿੰਦਨਗਰ 3 ਨੰਬਰ ਗਲੀ ਆਰਮ ਸ਼ਰਮਾ ਮਿੰਕਲੇਵ ਦੇ ਵਿੱਚ ਪੈਂਦਾ ਜੀ ਅੱਜ ਕਿਤੇ ਸਟੋਰ ਫੜਿਆ ਕੀ ਚੋਰੀ ਕਰ ਸਰ ਇਹ ਸੀਗੇ ਦੋ ਚੋਰ ਇਹਨਾਂ ਨੂੰ ਆਪਾਂ 1.5 ਕਿਲੋਮੀਟਰ ਤੋਂ ਦੂਰੀ ਤੋਂ ਫੜਿਆ ਜੀ ਇਹਨਾਂ ਦੇ ਫਰੇਮ ਸਾਡੇ ਮੇਰੇ ਇੱਥੇ 40 45 ਫਰੇਮ ਪਏ ਸੀਗੇ ਇਹ ਦਿਨ ਪਰ ਦਿਨ ਨਾ ਰੋਜ਼ ਫਰੇਮ ਕੱਟਦੇ ਜਾਂਦੇ ਸੀਗੇ ਕੱਲ ਵੀ ਇਹਨਾਂ ਨੇ ਇੱਥੋਂ ਮੋਟਰ ਦੀ ਚੋਰੀ ਹੋਈ ਸਾਡੇ ਮਹੱਲੇ ਚ ਹੋਈ ਉਹ ਵੀ ਬੰਦੇ ਨਹੀਂ ਫੜ ਹੋਏ ਇਹੀ ਬੰਦੇ ਸੀਗੇ ਇਹਨਾਂ ਦੀ ਵੀਡੀਓ ਵੀ ਇਹਨਾਂ ਦੇ ਕੋਲ ਹੈਗੀ ਆ ਬੰਦਿਆ ਕੋਲ ਪਲੱਸ ਮੇਰੇ ਫਰੇਮ ਸਰ ਅੱਜ ਮੈਂ ਮੰਲੇ ਮੌਕੇ ਤੇ ਬੰਦਾ ਫੜਿਆ ਇੱਕ ਬੰਦਾ 도ੜ ਗਿਆ ਜੀਤਾ ਜੀਤਾ ਨਾਮ ਦਾ ਬੰਦਾ ਦੱਸਦੇ ਯਾਰ ਵਿਦਾਸ ਨਗਰ ਦਾ ਇੱਕ ਕਾਲਾ ਬੰਦਾ ਫੜ ਲਿਆ ਆ ਇਹ ਵੀ ਫਰੇਮ ਮੰਲੇ ਕਹਿ ਲੋ ਚੋਰੀ ਕਰਦੇ ਦੂਜਾ ਬੰਦਾ 도ੜ ਗਿਆ ਇਹ ਮੋਟਰਸਾਈਕਲ ਤੋਂ ਇਹ ਡੇਗ ਗਿਆ ਸੀਗਾ ਇਹਨੂੰ ਮੌਕੇ ਤੇ ਰੰਗੀ ਇੱਥੀ ਫੜਿਆ ਜੀ ਕਿਸ ਚੀਜ਼ ਦਾ ਫਰੇਮ ਸਰ ਇਹ ਸਾਰੇ ਫਲੈਕਸ ਆਫ ਲੋਕ ਸਾਰਾ ਕੰਮ ਆ ਮੇਰਾ ਜਿਹਦਾ ਹੋਲਡਿੰਗ ਵਗੈਰਾ ਲੱਗਦੀ ਆ ਉਹਨਾਂ ਦਾ ਬੋਰ ਬੋਰ ਦਾ ਕੰਮ ਆ ਕੀ ਇਹਨੇ ਸਰ ਨੂੰ ਪਹਿਲਾਂ ਵੀ ਤਾਂ ਦੇ ਕਿ ਸਰ ਅੱਗੇ ਏ ਨਹੀਂ ਬੰਦੇ ਸੀ ਉਹ ਹੋਰ ਬੰਦੇ ਸੀ ਉਹ ਧੋੜ ਗਏ ਸੀਗੇ ਪਹਿਲੇ ਵੀ ਫਰੇਮ ਫੜਦੇ ਆਪਾਂ ਮਤਲਬ ਬੰਦੇ ਫੜੇ ਸੀਗੇ ਅੱਜ ਤੋਂ 6 ਮਹੀਨੇ ਪਹਿਲਾਂ ਦੀ ਰਿਕਾਰਡਿੰਗ ਹੈਗੀ ਆਪਣੇ ਕੋਲ ਕਿੰਨਾ ਨੁਕਸਾਨ ਆਇਆ ਸਰ ਨੁਕਸਾਨ ਮੇਰਾ 25-30000 ਹਜ਼ਾਰ ਦੇ ਫਰੇਮ ਇੱਥੋਂ ਗਾਇਪ ਆ ਹੁਣੇ ਦੋ ਫਰੇਮ ਸਿਰਫ ਮੌਕੇ ਤੇ ਆਪਾਂ ਫੜੇ ਆ ਜੀ ਕੀ ਮੰਗ ਕੀ ਕਰਦੇ ਆ ਸਰ ਪ੍ਰਸ਼ਾਸਨ ਨੂੰ ਇਹ ਮੰਗ ਹੈ ਜਿਹੜੀਆਂ ਚੋਰੀਆਂ ਦਿਨ ਪ੍ਰਤੀ ਦਿਨ ਵਧਦੀਆਂ ਜਾਂਦੀਆਂ ਇਹਨਾਂ ਨੂੰ ਠੱ ਇਸ ਰਾਜੇਤ ਦੇ ਕਟੇਗੜ ਦੇ ਵਿੱਚ ਇੱਕ ਚੋਰ ਫੜਿਆ ਗਿਆ ਹੈ ਇਹ ਇਹਦੇ ਬਾਰੇ ਓਏ ਚ ਮੈਨੂੰ ਪਬਲਿਕ ਦਾ ਫੋਨ ਆਇਆ ਸੀ ਵੀ ਇਹਨਾਂ ਦੇ ਕਿਹੜੇ ਫਲੈਕਸ ਤੇ ਜਿਹੜੇ ਹੈਗੇ ਆ ਫਰੇਮ ਉਹ ਪਹਿਲਾਂ ਵੀ ਚੋਰੀ ਹੋਏ ਸੀ ਤੇ ਅੱਜ ਵੀ ਕੋਈ ਚੋਰੀ ਕਰ ਰਿਆ ਸੀਗਾ ਮੌਕੇ ਤੇ ਇੱਕ ਬੰਦਾ ਫੜ ਲਿਆ ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ ਜਦ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ 2 ਤੋਂ 2.5 ਮਿੰਟ ਦੇ ਵਿੱਚ ਇੱਥੇ ਜਿਹੜਾ ਪਹੁੰਚ ਗਿਆ ਬੰਦਾ ਸੀ ਕਾਬੂ ਕਰ ਲਿਆ ਸੁਰਜੀਤ ਸਿੰਘ ਇਹਦਾ ਨਾਮ ਆ ਤੇ ਰਹਿਣ ਵਾਲਾ ਹੈਗਾ ਇਹ ਰਵਿਦਾਸਨਗਰ ਦਾ ਮੇभी ਹੋ ਸਕਦਾ ਨੇ ਹੋਰ ਵੀ ਚੋਰੀਆਂ ਕੀਤੀ ਹੋਣ ਆਪਾਂ ਥਾਣੇ ਲੈ ਗਏ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕਰਦੇ ਆ ਇਹਦਾ ਲਿੰਕ ਦੇਖਦੇ ਵੀ ਇੱਕ ਦਾ ਜਿਹੜਾ ਨਾਲ ਦਾ ਵਿਅਕਤੀ ਸੀ ਉਹਦਾ ਨਾਮ ਲੈ ਰਿਆ ਉਹਨੂੰ ਵੀ ਫੜ ਕੇ ਆਪਾਂ ਥਾਣੇ ਸਿਟੀ ਦੇਣੇ ਤੇ ਜੋ ਕਾਨੂੰਨ ਤਾ ਕ ਇਹਨੇ ਤੇ ਕਾਰਵਾਈ ਬਣਦੀ ਉਹ ਕਰਾਂਗੇ ਕਿਦਾ ਦੇ ਦਿਆਂ ਕਿ ਦਿਨ ਦਿਹਾੜੇ ਸਵੇਰ ਦਾ ਜੇ 9 ਵਜੇ ਦਾ ਟਾਈਮ ਹੈ ਹਾਂਜੀ ਹੌਸਲੇ ਬੁਲੰਦ ਰਹਿ ਹੌਸਲੇ ਸਰ ਇਸ ਤਰ੍ਹਾਂ ਦੇਖੋ ਇਹ ਮੈਨੂੰ ਅਮਲੀ ਜਿਹਾ ਬੰਦਾ ਲੱਗਦਾ ਏ ਇਹ ਜੀਆਂ ਚੋਰੀਆਂ ਕਰਕੇ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਹੈ ਪੂਰਤੀ ਕਰਦੇ ਆ ਜੋ ਮੈਨੂੰ ਮਹਿਸੂਸ ਹੋ ਰਿਹਾ ਇਹਨੂੰ ਦੇਖ ਕੇ ਲੱਗਦਾ ਬਾਕੀ ਗਰਮੀ ਦਾ ਮੌਸਮ ਆਉਣ ਕਰਕੇ ਹਰ ਵਿਅਕਤੀ ਜਿਹੜਾ ਏਸੀ ਲਾ ਕੇ ਆਪਣੇ ਘਰ ਦੇ ਪੱਖੇ ਚਲਾ ਕੇ ਆਰਾਮ ਨਾਲ ਏਸੀ 'ਚ ਬੈਠਾ ਹੁੰਦਾ ਲੋਕ ਬਾਹਰ ਨਹੀਂ ਨਿਕਲਦੇ ਉਸ ਚੀਜ਼ ਦਾ ਫਾਇਦਾ ਲੈਂਦੇ ਆ ਤੇ ਕੋਈ ਨਹੀਂ ਫੜਿਆ ਗਿਆ ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਆ ਤਾਂ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰੇਕ ਮੈਸੇਜ ਦੇਣਾ ਚਾਹੁੰਨਾ ਕਿ ਤੁਸੀਂ ਪਲੀਜ਼ ਬਾਹਰ ਨਿਕਲ ਕੇ ਵੀ ਥੋੜਾ ਆਪਣਾ ਘਰ ਦੇ ਬਾਹਰ ਦੇਖਿਆ ਕਰੋ ਘੁੰਮ ਕੇ ਦੇਖਿਆ ਕਰੋ ਇਹ ਜਿਹੜਾ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤੋ ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇਨਚਾਰਜ ਪੀਸੀਆਰ ਨੂੰ ਦਿਓ ਕੰਟਰੋਲ ਰੂਮ ਤੇ ਦਿਓ ਤਾਂ ਜੋ ਆਪਾਂ ਇਹਨਾਂ ਤੇ ਜੋ ਫੜ ਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕਰ ਸਕੀਏ ਇਹਨੂੰ ਪਟਵਾਰ ਘੱਡੀ ਕਿੰਨੇ ਪਿਛਲੇ ਪੰਨੇ ਬਿਠਾਓ ਜਿਹੜਾ ਤੇਰੇ ਨਾਲ ਬੰਦਾ ਕਿੱਥੋਂ ਦਾ ਹੋ ਕਿੰਨੇ ਪਹਿਲਾਂ ਚੋਰੀ ਕੀਤੀ ਇੱਥੇ ਤੋਂ ਅਕਲ ਪਤਾ ਨਹੀਂ ਕਿ ਲੋਜ ਇੱਥੋਂ ਆਏ ਆ ਉਦੋਂ ਹੀ ਉਹ ਇੱਧਰੋਂ ਆਇਆ ਸੀਗਾ ਮੈਂ ਤਾਂ ਉਹ ਇਹਨੂੰ ਸ਼ਰਮ ਨਹੀਂ ਆਉਂਦੀ ਹੱਟਾ ਕੱਟਾ ਉਹ ਚੋਰੀਆਂ ਕਰ ਰਿਹਾ ਬਿਠਾਓ ਨਾ ਗੱਡੀ ਜੀ